ਛੱਡ ਕੇ ਮੰਦਰ ਮਸੀਤਾਂ ਨਾਲੇ ਬੁੱਤ ਖਾਨੇ, ਬਹਿ ਕੇ ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ।
ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ, ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ, ਬਹਿ ਕੇ ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ, ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ, ਬਹਿ ਕੇ ਯਾਰ ਦੇ ਸਾਹਮਣੇ ਦਰਸ਼ਨ ਨਿਤ ਪਾਉਂਦੇ।
ਇਹ ਦੋਜ਼ਖ ਦੀ
ਸਾੜ ਸਕਦੀ ਉਹਨਾਂ ਨੂੰ,
ਦੀ ਅੱਗ ਸਾੜ ਸਕਦੀ ਉਹਨਾਂ ਨੂੰ,
ਦੋਜ਼ਖ ਦੀ ਅੱਗ ਸਾੜ ਸਕਦੀ ਉਹਨਾਂ ਨੂੰ,
ਦੀ ਅੱਗ ਸਾੜ ਸਕਦੀ ਉਹਨਾਂ ਨੂੰ, ਦੋਜ਼ਖ ਦੀ ਅੱਗ ਸਾੜ ਨਹੀਂ ਸਕਦੀ
ਉਹਨਾਂ ਨੂੰ,
ਦੋਜ਼ਖ ਦੀ ਅੱਗ ਸਾੜ ਨਹੀਂ ਸਕਦੀ ਉਹਨਾਂ ਨੂੰ। ਉਹਨਾਂ ਨੂੰ ਕਿਹਨਾਂ ਨੂੰ? ਇਹ ਦੋਜ਼ਖ ਦੀ
ਸਾੜ ਨਹੀਂ ਸਕਦੀ ਉਹਨਾਂ ਨੂੰ,
ਦੀ ਅੱਗ ਸਾੜ ਨਹੀਂ ਸਕਦੀ ਉਹਨਾਂ ਨੂੰ, ਜਿਹੜੇ ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ,
ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ, ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ, ਜਿਹੜੇ ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ, ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ, ਜਿਹੜੇ ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ, ਜਿਹੜੇ ਯਾਰ ਦੀ ਬੁੱਕਲ ਦੇ ਵਿੱਚ ਲੁਕ ਜਾਂਦੇ,
ਉਹ ਆਸ਼ਿਕ ਵਿਕ ਜਾਂਦੇ,
ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ, ਆਸ਼ਿਕ ਵਿਕ ਜਾਂਦੇ।
ਬੋਲ ਦਾਤਾ ਹਰੀ ਸਿੰਘ ਕੀ ਜੈ। ਸਰਕਾਰਾਂ ਨੇ ਚਾਹਿਆ ਤੇ ਫਿਰ ਹਾਜ਼ਰ ਹੋ ਜਾਊਂਗਾ।